ਫੋਰਡ ਵਲੈਤੀ ਕਿੱਲੇ ਚਾਲੀ, ਟੌਰਾ ਫੁੱਲ ਸਰਦਾਰਾਂ ਦਾ, ਚਿੱਟਾ ਚਾਦਰਾ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਵੇਲੇ ਦੇ ਹੋ ਗਏ ਨੇ ਕੰਮ ਸ਼ੁਰੂ ਤੇ ਆਪਾਂ ਇੱਧਰ ਲਾਉਣ ਲੱਗੇ ਆ ਸਾਗ ਨੂੰ ਤੜਕਾ। ਤੇ ਆਪਾਂ ਨੇ ਕੱਲ ਸ਼ਾਮ ਨੂੰ ਸਾਗ ਬਣਾਇਆ ਤਾਂ ਤੇ ਉਹਦੇ ਵਾਸਤੇ ਆਪਾਂ ਨੇ ਨਾ ਸਾਰੀ ਤਿਆਰੀ ਕਰ ਲਈ ਆ। ਦੇਖੋ ਜੀ, ਇੱਧਰ ਆਪਾਂ ਨੇ ਨਾ ਪਿਆਜ਼ ਦੀ ਕਟਿੰਗ ਕਰ ਲਈ ਆ। ਇਹ ਹੈਗਾ ਅਦਰਕ, ਲਸਣ ਤੇ ਦੋ ਮਿਰਚਾਂ ਪਾਵਾਂਗੇ ਆਪਾਂ ਸਾਗ ਦੇ ਵਿੱਚ। ਪਹਿਲਾਂ ਹੀ ਆਪਾਂ ਨੇ ਮਿਰਚ ਬਹੁਤ ਜ਼ਿਆਦਾ ਪਾਈ ਹੋਈ ਆ। ਇਹ ਮਿਰਚਾਂ ਹੈਗੀਆਂ ਨੇ ਬਹੁਤ ਜ਼ਿਆਦਾ ਕੌੜੀਆਂ ਏ। ਜੇ ਆਪਾਂ ਚਾਰ ਪੰਜ ਮਿਰਚਾਂ ਖਾਵਾਂਗੇ ਨਾ, ਫਿਰ ਤਾਂ ਫੈਮਿਲੀ ਦੇ ਬਿਲਕੁਲ ਵੀ ਸਾਗ ਖਾ ਨਹੀਂ ਹੋਣਾ ਹੈਗਾ। ਇਸ ਕਰਕੇ ਨਾ ਆਪਾਂ ਦੋ ਹੀ ਮਿਰਚਾਂ ਪਾਵਾਂਗੇ। ਦੇਖੋ ਜੀ, ਇੱਧਰ ਆਪਾਂ ਨੇ ਸਾਗ ਬਣਾ ਕੇ ਨਾ ਡੱਬੇ ਦੇ ਵਿੱਚ ਕੱਢ ਕੇ ਰੱਖਿਆ ਹੋਇਆ। ਇਹ ਢੱਕਣ ਵੀ ਲਿਬੜ ਗਿਆ। ਤੇ ਚਲੋ ਜੀ, ਹੁਣ ਆਪਾਂ ਲਾਉਣ ਲੱਗੇ ਆ ਸਾਗ ਨੂੰ ਤੜਕਾ। ਜਿਹੜਾ ਸਾਗ ਦਾ ਤੜਕਾ ਲਾਉਣਾ ਨਾ ਆਪਾਂ ਨੇ ਨਾ, ਉਹ ਆਪਾਂ ਸਰੋਂ ਦੇ ਤੇਲ ਦਾ ਹੀ ਲਾਵਾਂਗੇ। ਐਂ ਤਾਂ ਤੁਸੀਂ ਦੇਸੀ ਘਿਓ ਦਾ ਵੀ ਲਾ ਸਕਦੇ ਆ, ਪਰ ਸਰੋਂ ਦੇ ਤੇਲ ਦਾ ਤੜਕਾ ਲਾਇਆ ਵਾ ਬਹੁਤ ਜ਼ਿਆਦਾ ਸਾਗ ਟੇਸਟੀ ਬਣਦਾ ਹੈ। ਇੰਨੇ ਆਪਣਾ ਤੇਲ ਗਰਮ ਹੋ ਜਵੇ ਤੇ ਆਪਾਂ ਇਹਦੀ ਇੱਕ ਦੋ ਮਿੰਟ ਦੀ ਕਰਦੇ ਹਾਂ ਵੇਟ। ਦੇਖੋ ਜੀ, ਕੱਲ ਸ਼ਾਮ ਜੇ ਨੂੰ ਅਸੀਂ ਪਾਇਆ ਤਾਂ ਨਿੰਬੂ ਦਾ ਅਚਾਰ, ਇਹਦੇ ਵਿੱਚ ਨਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਤੇ ਆਪਣੇ ਘਰ ਵਿੱਚ ਬੂਟਾ ਲੱਗਿਆ ਹੋਇਆ ਤਾਂ ਉਹਨੂੰ ਬਹੁਤ ਜ਼ਿਆਦਾ ਨਿੰਬੂ ਲੱਗੇ ਆ। ਦੇਖੋ ਜੀ, ਇੱਧਰ ਆਪਾਂ ਨੇ ਅਚਾਰ ਬਣਾ ਕੇ ਨਾ ਦੋ ਡੱਬੇ ਭਰ ਲਏ ਨੇ। ਦੇਖੋ, ਸਰਦੀ ਸਰਦੀ ਦੇ ਬਹੁਤ ਜ਼ਿਆਦਾ ਮੌਜ ਰਹਿੰਦੀ ਆ ਤੇ ਨਿੰਬੂ ਦੇ ਵਿੱਚ ਇੰਨਾ ਜ਼ਿਆਦਾ ਰਸਾ ਤਾਂ ਨਾ, ਦੇਖੋ ਸਾਰਾ ਡੱਬਾ ਨਾ ਇਸ ਤਰ੍ਹਾਂ ਰਸੇ ਨਾਲੇ ਭਰਿਆ ਪਿਆ। ਇਹਦੀ ਵੀ ਵੀਡੀਓ ਆਪਾਂ ਨੇ ਪਾਉਣੀ ਹੈ, ਬਣਾਈ ਹੋਈ ਹੈ, ਟਾਈਮ ਨਹੀਂ ਲੱਗਿਆ ਹੈਗਾ। ਚਲੋ ਜੀ, ਇੰਨੇ ਆਪਣਾ ਤੇਲ ਹੁੰਦਾ ਹੈ ਗਰਮ ਤੇ ਆਪਾਂ ਹੁਣ ਮਿਰਚਾਂ ਦੀ ਕਰ ਲੈਂਦੇ ਆ ਕਟਿੰਗ। ਦੇਖੋ ਜੀ, ਇੰਨੀਆਂ ਤਿੱਖੀਆਂ ਮਿਰਚਾਂ ਨਾ, ਇੱਕ ਨਹੀਂ ਖਾ ਹੁੰਦੀ ਹੈਗੀ ਰੋਟੀ ਦੇ ਨਾਲ, ਇੰਨੀ ਜ਼ਿਆਦਾ ਇਹਦੇ ਵਿੱਚ ਨਾ ਬੀਜ ਹੋਏ ਵੇ ਆ। ਇਹ ਹਾਈਬ੍ਰਿਡ ਦੇ ਬੀਜ ਲੱਗਦਾ ਮੈਨੂੰ। ਇਹ ਕਈ ਵਾਰ ਤਾਂ ਜਦ ਮਿਰਚਾਂ ਆ ਜਾਂਦੀਆਂ, ਉਹ ਮਿੱਠੀਆਂ ਮਿੱਠੀਆਂ ਜਿਹੀਆਂ ਮਿਰਚਾਂ ਹੁੰਦੀਆਂ, ਇਹ ਤਾਂ ਇੱਕ ਮਿਰਚੇ ਬਸ ਕਰਾਉਂਦੀ ਆ। ਇਹਦੇ ਕਰਕੇ ਮੈਂ ਕਿਹਾ ਦੋ ਹੀ ਮਿਰਚਾਂ ਪਾਉਣੀਆਂ, ਫਿਰ ਸੀ ਸੀ ਲੱਗ ਜਾਂਦੀ ਹੈ ਫੈਮਿਲੀ ਕਰਨ। ਫਿਰ ਕਹਿ ਦਿੰਦੇ ਆ ਘੱਟ ਮਿਰਚ ਪਾਇਆ ਕਰੋ ਬਾਅਦ ਵਿੱਚ, ਤੇ ਫਿਰ ਕੁਝ ਮਿੱਠਾ ਖਾਣਾ ਪੈਂਦਾ। ਇਹਦੇ ਕਰਕੇ ਆਪਾਂ ਨਾ ਇਸ ਕਰਕੇ ਆਪਾਂ ਨੇ ਨਾ ਥੋੜਾ ਜਿਹਾ ਮਿਰਚਾਂ ਘੱਟੇ ਪਾਉਣੀਆਂ ਸਾਗ ਦੇ ਵਿੱਚ। ਸਾਗ ਨੂੰ ਤਾਂ ਜਿੰਨਾ ਤੜਕਾ ਲੱਗੀ ਜਾਵੇ ਨਾ, ਉਨਾ ਜ਼ਿਆਦਾ ਟੇਸਟੀ ਬਣਦਾ ਹੈ। ਤਿੰਨ ਦਿਨ ਸਰਗੇ ਸਰਗੇ ਸਾਡੇ ਸਾਗ ਨਾਲ ਬਹੁਤ ਜ਼ਿਆਦਾ ਵਧੀਆ ਲੱਗਿਆ। ਬਸ ਜਿੰਨੇ ਕੁ ਸਾਗ ਆਪਾਂ ਨੇ ਖਾਣਾ, ਬਸ ਉਨੇ ਕੁ ਨੂੰ ਤੜਕਾ ਲਾਉਨੇ ਆ, ਫਿਰ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਨਾਲ ਆਪਾਂ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਦੇਖੋ ਜੀ, ਉਧਰ ਪੰਛੀਆਂ ਦੀ ਆਵਾਜ਼ਾਂ ਬਹੁਤ ਸੋਹਣੀਆਂ ਸੁਣਨ ਨੂੰ ਮਿਲਦੀਆਂ। ਚਲੋ ਆਪਾਂ ਨੇ ਹੁਣ ਮਿਰਚਾਂ ਦੀ ਕਰ ਲਈ ਆ ਕਟਿੰਗ। ਆਪਣਾ ਗਰਮ, ਸਭ ਤੋਂ ਪਹਿਲਾਂ ਆਪਾਂ ਨੇ ਤੜਕੇ ਦੇ ਵਿੱਚ ਪਾਉਣਾ ਹੈ ਲਸਣ। ਥੋੜਾ ਜਿਹਾ ਰੰਗ ਨਾ ਗੋਲਡ ਬਰਾਊਨ ਹੋ ਜਾਵੇ, ਉਸ ਤੇ ਮਗਰੋਂ ਫੇਰ ਆਪਾਂ ਅਦਰਕ ਪਾਵਾਂਗੇ। ਤੇ ਫਿਰ ਇਹਦਾ ਹੁਣ ਨਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਅਦਰਕ।
ਦੇਖੋ ਜੀ, ਜੇ ਸਾਗ ਦੇ ਵਿੱਚ ਨਾ ਜ਼ਿਆਦਾ ਸਮਾਨ ਪਾ ਕੇ ਆਪਾਂ ਤੜਕਾ ਲਾਉਂਗੇ ਨਾ, ਫਿਰ ਨਾ ਸਾਗ ਦਾ ਨਾ ਸਵਾਦ ਦੁੱਗਣਾ ਵੱਧ ਜਾਂਦਾ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪਿਆਜ਼ ਦੀ ਕਟਿੰਗ ਕਰੀ ਹੋਈ ਆ। ਹੁਣ ਆਪਾਂ ਇਹਦੇ ਵਿੱਚ ਪਾ ਦਈਏ ਪਿਆਜ਼। ਹੁਣ ਆਪਾਂ ਇਹਦੇ ਵਿੱਚ ਪਾ ਦਈਏ ਹਰੀ ਮਿਰਚ। ਜਦੋਂ ਆਪਾਂ ਸਾਗ ਨਾਲ ਮੱਕੀ ਦੀਆਂ ਰੋਟੀਆਂ ਬਣਾਈਆਂ ਸੀ ਨਾ, ਤੇ ਇੱਕ ਭੈਣ ਦਾ ਕਮੈਂਟ ਆਇਆ, ਇਹਦਾ ਨਾਂ ਤਾਂ ਮੈਨੂੰ ਹੁਣ ਪਤਾ ਨਹੀਂ ਹੈਗਾ ਕੀ ਹੈ, ਯਾਦ ਨਹੀਂ ਹੈਗਾ। ਉਹ ਕਹਿੰਦੀ ਦੀਦੀ ਤੁਸੀਂ ਨਾ ਜਦੋਂ ਰੋਟੀ ਪਕਾਉਂਦੇ ਆ ਨਾ, ਤੁਸੀਂ ਇਸ ਤਰੀਕੇ ਨਾਲ ਸਿੱਟ ਦਿੰਦੇ ਆ ਰੋਟੀ, ਹੈ ਪਾਉਨੇ ਆ, ਪਤਾ ਨਹੀਂ ਸਿੱਟਦੇ, ਇਸ ਤਰ੍ਹਾਂ ਦਾ ਕਮੈਂਟ ਕਰਿਆ ਹੋਇਆ ਦਾ। ਕਹਿੰਦੀ ਰੋਟੀ ਟੁੱਟਦੀ ਨਹੀਂ ਹੈਗੀ। ਨਹੀਂ ਜੀ, ਬਿਲਕੁਲ ਵੀ ਰੋਟੀ ਟੁੱਟਦੀ ਨਹੀਂ ਹੈਗੀ ਹੈਗੀ ਬਿਲਕੁਲ ਵੀ ਰੋਟੀ ਟੁੱਟਦੀ ਨਹੀਂ ਹੈਗੀ। ਕਹਿੰਦੀ ਅਸੀਂ ਤਾਂ ਬਹੁਤ ਹੀ ਤਰੀਕੇ ਨਾਲ ਹੌਲੀ ਦੇ ਕੇ ਪਾਉਂਦੇ ਆ, ਕਹਿੰਦੀ ਸਾਡੀ ਤਾਂ ਰੋਟੀ ਫੇਰ ਟੁੱਟ ਜਾਂਦੀ ਆ। ਕਹਿੰਦੀ ਮੈਂ ਤੁਹਾਡੀਆਂ ਕਿੰਨੀਆਂ ਸਾਰੀਆਂ ਵੀਡੀਓ ਦੇਖੀਆਂ, ਜਦੋਂ ਵੀ ਤੁਸੀਂ ਰੋਟੀ ਪਕਾਉਂਦੇ ਆ ਨਾ ਬਹੁਤ ਜ਼ਿਆਦਾ ਤੇਜ਼ ਪਕਾਉਂਦੇ ਆ, ਕਹਿੰਦੀ ਤੁਸੀਂ ਗੱਲਾਂ ਕਰਦੇ ਕਰਦੇ ਬਸ ਇਸ ਤਰੀਕੇ ਨਾਲ ਪਾ ਦਿੰਦੇ ਆ। ਕਹਿੰਦੀ ਮੈਂ ਤਾਂ ਦੇਖ ਕੇ ਹੈਰਾਨ ਰਹਿ ਗਈ। ਦੇਖੋ ਜੀ, ਬਿਲਕੁਲ ਵੀ ਰੋਟੀ ਟੁੱਟਦੀ ਨਹੀਂ ਹੈਗੀ। ਜਿੱਦਣ ਆਪਾਂ ਨੇ ਫੇਰ ਰੋਟੀਆਂ ਬਣਾਈਆਂ ਨਾ, ਫੇਰ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਦਵਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਰੋਟੀ ਬਣਾ ਸਕਦੇ ਆ। ਤੇ ਮੇਰੀ ਭੈਣ ਬਹੁਤ ਜ਼ਿਆਦਾ ਖੁਸ਼ ਹੋਈ ਤੇ ਸੋਹਣੇ ਸੋਹਣੇ ਭੈਣ ਨੇ ਕਮੈਂਟ ਲਿਖੇ, ਕਹਿੰਦੀ ਦੀਦੀ ਜਦੋਂ ਅਸੀਂ ਸਾਗ ਦੇ ਮੱਕੀ ਦੀ ਰੋਟੀ ਬਣਾਉਂਦੇ ਆ ਨਾ, ਮੇਰੇ ਤਾਂ ਨਾ ਮੂੰਹ ਦੇ ਵਿੱਚ ਮੱਲੋ ਮੱਲੀ ਪਾਣੀ ਆਉਣ ਲੱਗ ਜਾਂਦਾ। ਕਹਿੰਦੀ ਬਹੁਤ ਵਧੀਆ ਸਾਗ ਬਣਦਾ ਚੁੱਲ੍ਹੇ ਦਾ, ਅਸੀਂ ਤਾਂ ਕੁੱਕਰਾਂ ਦਾ ਸਾਗ ਖਾ ਖਾ ਕੇ ਨਾ ਬੋਰ ਹੋਏ ਪਏ ਆ। ਚਲੋ ਜੀ, ਕਿਤੇ ਆਪਣਾ ਇੱਧਰ ਤੜਕਾ ਵੀ ਨਾ ਮੱਚ ਜਾਵੇ। ਆਪਣਾ ਤੜਕਾ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸਾਗ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਈਏ। ਦੇਖੋ ਜੀ, ਭੈਣਾਂ ਕਹਿੰਦੇ ਨੇ ਤੁਸੀਂ ਵੀ ਇੰਨਾ ਸਾਗ ਪਤਲਾ ਖਾਂਦੇ ਆ। ਦੇਖੋ ਜੀ, ਸਾਗ ਪਤਲਾ ਹੈ ਨਹੀਂ ਗਾ, ਕੈਮਰੇ ਦੇ ਵਿੱਚ ਲੱਗਦਾ ਤੁਹਾਨੂੰ। ਦੇਖੋ, ਜਿਹੋ ਜਿਹਾ ਸਾਗ ਹੁੰਦਾ ਉਹੋ ਜਿਹਾ ਹੀ ਸਾਗ ਬਣਾਉਂਦੇ ਆ ਅਸੀਂ। ਇਹ ਕੈਮਰੇ ਦੇ ਵਿੱਚ ਤੁਹਾਨੂੰ ਨਾ ਕੁਝ ਹੋਰ ਹੀ ਦਿਖਣ ਲੱਗ ਜਾਂਦਾ। ਚਲੋ ਇਹ ਲਾਤਾ ਆਪਾਂ ਨੇ ਸਾਗ ਨੂੰ ਤੜਕਾ ਤੇ ਹੁਣ ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ ਜੀ, ਇਹ ਹੈਗਾ ਤਾਂ ਸਾਗ ਨੂੰ ਤੜਕਾ ਲਾਉਣ ਦਾ ਤਰੀਕਾ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਇਸ ਤਰੀਕੇ ਨਾਲ ਸਾਗ ਨੂੰ ਤੜਕਾ ਲਾ ਕੇ ਖਾਓ, ਰੋਟੀ ਨਾਲ ਖਾਓ ਮੱਕੀ ਦੀਆਂ ਰੋਟੀਆਂ।
ਤੇ ਹੁਣ ਆਪਾਂ ਇਹਨੂੰ ਨਾ ਇੱਕ ਵਾਰ ਨਾ ਚੰਗੀ ਤਰ੍ਹਾਂ ਐਨ ਗਰਮ ਕਰ ਦਿੰਨੇ ਆ। ਇਹ ਫਰਿੱਜ ਦੇ ਵਿੱਚ ਰੱਖਿਆ ਹੋਇਆ ਨਾ, ਉਹਦੇ ਕਰਕੇ ਇਹ ਠੰਡਾ ਏ। ਇਹਨੂੰ ਇੱਕ ਵਾਰ ਨਾ ਗਰਮ ਕਰਕੇ ਰੱਖ ਦੇਣਾ। ਤੇ ਹੁਣ ਆਪਾਂ ਚੱਲਦੇ ਆਂ ਰੋਟੀ ਬਣਾਉਣ। ਤੇ ਉਧਰ ਵੀ ਇੱਕ ਛੋਟੂ ਲੱਗਿਆ ਹੋਇਆ ਕਿੰਨੂ ਤੋੜਨ, ਕਹਿੰਦਾ ਬੀਬੀ ਜੀ ਫੇਰ ਮੈਂ ਜਾਣਾ ਕਣਕ 'ਚ ਰੇਹ ਪਾਉਣ, ਹੁਣ ਪਹਿਲਾਂ ਪਹਿਲਾਂ ਮੈਂ ਕਿੰਨੂ। ਆਪਣਾ ਸਾਗ ਐ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦਿੰਨੇ ਆ। ਦੇਖੋ ਜੀ, ਆਪਣੇ ਸਾਗ ਨੂੰ ਤੜਕਾ ਲੱਗਿਆ, ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਆਦਾ ਲਸਣ ਪਾਇਆ ਤਾਂ ਆਪਾਂ ਨੇ ਬਹੁਤ ਜ਼ਿਆਦਾ। ਤੇ ਆਪਣਾ ਸਾਗ ਦੇਖੋ ਇੱਕ ਨੰਬਰ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਗੈਸ ਕਰ ਦਿੰਨੇ ਬੰਦ। ਜਦੋਂ ਖਾਣਾ ਹੋਊਗਾ ਨਾ, ਜਦੋਂ ਗਰਮ ਕਰਾਂਗੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਵਿਹੜੇ ਵਿੱਚ। ਚਲੋ ਜੀ, ਹੁਣ ਆਪਾਂ ਨੇ ਲਾ ਦਿੱਤਾ ਹੈ ਸਾਗ ਨੂੰ ਤੜਕਾ ਤੇ ਮਿਲਦੇ ਆ ਹੁਣ ਥੋੜੀ ਦੇਰ। ਤੇ ਹੁਣ ਆਪਾਂ ਖਾਣੀ ਹੈ ਰੋਟੀ। ਮੈਂ ਕਿਹਾ ਉਸ ਤੋਂ ਪਹਿਲਾਂ ਨਾ ਸਲਾਦ ਦੀ ਕਟਿੰਗ ਕਰ ਲਈਏ। ਜੇ ਮੂਲੀ ਨਾ ਹੋਵੇ ਨਾ, ਫੇਰ ਸਾਗ ਤੇ ਮੱਕੀ ਦੀ ਰੋਟੀ ਦਾ ਨਾ ਉਹਨਾਂ ਟੇਸਟ ਜਿਹਾ ਨਹੀਂ ਆਉਂਦਾ ਹੈਗਾ। ਨਾਲ ਮੂਲੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਟਾਈਮ ਹੋ ਗਿਆ ਹੁਣ ਸਾਢੇ ਨੌ ਦਾ ਹੋ ਗਿਆ ਤੇ ਹੁਣ ਆਪਾਂ ਖਾਵਾਂਗੇ ਰੋਟੀ। ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ। ਤੇ ਇੱਕ ਪਾਸੇ ਸਾਡੇ ਬੀਜ ਰਹੇ ਨੇ ਕਣਕ, ਤੇ ਇੱਕ ਨਾਲੇ ਸਪਰੇਅ ਕਰਨ ਵਾਲਾ ਭਾਈ ਵੀ ਪਹੁੰਚ ਗਿਆ। ਕਹਿੰਦੇ ਨਾਲ ਦੀ ਨਾਲ ਬਸ ਸਪਰੇਅ ਵੀ ਜਦੇ ਕਰ ਦਿੰਦੇ ਆ, ਕਹਿੰਦੇ ਨਹੀਂ ਤਾਂ ਫਿਰ ਗੁੱਲੀ ਡੰਡਾ ਹੋ ਜਾਂਦਾ। ਦੇਖੋ ਜੀ, ਇਹ ਨਵੀਂ ਤਕਨੀਕ ਚੱਲੀ ਆ। ਅੱਗੇ ਤਾਂ ਇੰਨੇ ਕੋਈ ਕਹਿੰਦੇ ਕਰਦੇ ਨਹੀਂ ਤੇ ਹੁੰਦੇ, ਹੁਣ ਕਹਿੰਦੇ ਬਹੁਤ ਜ਼ਿਆਦਾ ਗੁੱਲੀ ਡੰਡਾ ਹੋਣ ਲੱਗ ਗਿਆ। ਉਹਦੇ ਕਰਕੇ ਨਾ ਨਾਲ ਦੀ ਨਾਲ ਸਪਰੇਅ ਕਰਨੀ ਪੈਂਦੀ ਆ। ਫੇਰ ਦੁਪਹਿਰੇ ਵੇਲੇ ਉਹਨਾਂ ਨੂੰ ਵੀ ਰੋਟੀ ਆਪਣੇ ਤਿਆਰ ਕਰਕੇ ਦੇਣੀ ਆ। ਚਲੋ ਜੀ, ਹੁਣ ਮੈਂ ਸਲਾਦ ਕੱਟ ਲਵਾਂ, ਮਿਲਦੇ ਆ ਥੋੜੀ ਦੇਰ। ਕਟਿੰਗ ਕਰਦੀ ਸੀ ਨਾ, ਵਿੱਚੇ ਫੋਨ ਆ ਗਿਆ ਤਾਂ ਇਸ ਕਰਕੇ ਫਿਰ ਮੈਨੂੰ ਉਧਰ ਗੱਲਬਾਤ ਸੁਣਨੀ ਪਈ ਆ। ਤੇ ਹੁਣ ਆਪਾਂ ਪਾ ਲਈਏ ਸਾਗ। ਤੇ ਰੋਟੀ ਦੀ ਤਾਂ ਬਹੁਤ ਜ਼ਿਆਦਾ ਤੇਜ਼ ਭੁੱਖ ਲੱਗੀ ਹੋਈ ਆ। ਇਹਦੇ ਵਿੱਚ ਪਾ ਲਈਏ ਆਪਾਂ ਕਾਲੀ ਮਿਰਚ। ਇਹ ਅਚਾਰ ਪਾਇਆ ਹੋਇਆ ਆਪਾਂ ਨੇ ਅਦਰਕ ਦਾ। ਸਰਦੀਆਂ ਸਰਦੀਆਂ ਦਾ ਨਾ ਅਦਰਕ ਦਾ ਅਚਾਰ ਬਹੁਤ ਜ਼ਿਆਦਾ ਵਧੀਆ ਲੱਗਦਾ। ਇੱਧਰ ਆਪਾਂ ਨੇ ਅਚਾਰ ਪਾਇਆ ਹੋਇਆ ਹੈ ਲਾਲ ਮਿਰਚ ਦਾ। ਇਹ ਬਹੁਤ ਜ਼ਿਆਦਾ ਨਾ ਤਿੱਖੀ ਮਿਰਚ ਹੈ, ਬਸ ਇੱਕੇ ਖਾ ਹੁੰਦੀ ਆ। ਤੇ ਨਾਲ ਆਪਾਂ ਨੇ ਬਣਾਈਆਂ ਮੱਕੀ ਤੇ ਕਣਕ ਦੀਆਂ ਮਿੱਸੀਆਂ ਰੋਟੀਆਂ, ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਦੇਖੋ ਜੀ, ਮੈਂ ਬਿਨਾਂ ਚੋਪੜੇ ਤੇ ਹੀ ਖਾਂਦੀ ਹਾਂ। ਤੇ ਹੁਣ ਆਪਾਂ ਪਾ ਲਈਏ ਸਾਗ ਦੇ ਵਿੱਚ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗਦੀ ਹੈ, ਮੱਖਣ। ਚਮਚਾ ਵੀ ਨਹੀਂ ਹੈਗਾ ਇੱਥੇ ਤਾਂ। ਦੇਖੋ ਜੀ, ਜੇ ਸਾਗ ਦੇ ਵਿੱਚ ਮੱਖਣ ਨਾ ਹੋਵੇ ਨਾ, ਸਾਗ ਦਾ ਉਹੋ ਜਿਹਾ ਟੇਸਟ ਨਹੀਂ ਆਉਂਦਾ ਹੈਗਾ। ਇਹ ਹੈਗੀ ਆਪਣੇ ਘਰ ਦੀ ਬਣੀ ਹੋਈ ਹੈ ਮੱਖਣੀ।
ਤੇ ਹੁਣ ਆਪਾਂ ਖਾਣ ਲੱਗੇ ਰੋਟੀ। ਇਹ ਹੈਗੀ ਆ ਮੇਰੀ ਥਾਲੀ, ਦੇਖੋ ਜੀ, ਨਾਲ ਹੈਗਾ ਇਹ ਕੱਪ ਹੈਗਾ ਲੱਸੀ ਦਾ। ਦੋ ਰੋਟੀਆਂ ਹੀ ਖਾਣੀ ਆ ਮੈਂ, ਤੇ ਨਾਲ ਆਪਾਂ ਲਵਾਂਗੇ ਸਲਾਦ, ਜੇ ਦਿਲ ਕਰਿਆ ਤਾਂ ਨਾਲ ਫਿਰ ਹਰੀ ਮਿਰਚ ਵੀ ਖਾਵਾਂਗੇ। ਇਸ ਤਰੀਕੇ ਨਾਲ ਮੈਂ ਖਾਂਦੀ ਹਾਂ ਰੋਟੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਚਲੋ ਜੀ, ਪਹਿਲਾਂ ਖਾ ਲਈਏ ਰੋਟੀ, ਉਸ ਤੇ ਮਗਰੋਂ ਫੇਰ ਫੇਰ ਦੁਬਾਰੇ ਫੇਰ ਰੋਟੀ ਬਣਾਉਣੀ ਆਪਾਂ ਨੇ, ਜਿਹੜੇ ਕੰਮ ਵਾਲੇ ਬੰਦੇ ਲੱਗੇ ਹੋਏ ਨੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਟੀਵੀ ਕੋਲ, ਨਾਲੇ ਟੀਵੀ ਦੇਖਾਂਗੇ, ਨਾਲੇ ਖਾਵਾਂਗੇ ਰੋਟੀ। ਪਾਣੀ ਆਉਣ ਲੱਗ ਗਿਆ ਹੋਣਾ ਵੀ ਭੈਣ ਤਾਂ ਲੱਗੀ ਆ ਸਾਗ ਨਾਲ ਮੱਕੀ ਦੀ ਰੋਟੀ ਖਾਣ, ਤੇ ਮੇਰੇ ਤੇ ਤਾਂ ਹੁਣ ਰੁਕ ਨਹੀਂ ਰਿਹਾ ਹੈ, ਰੁਕ ਨਹੀਂ ਹੋ ਰਿਹਾ, ਤੇ ਬਹੁਤ ਜ਼ਿਆਦਾ ਤੇਜ਼ ਭੁੱਖ ਲੱਗੀ ਹੋਈ ਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਕਮਰੇ।
ਚਲੋ ਇੱਧਰ ਇੱਧਰ ਨਾਲ ਦੀ ਲਿਆਈ ਆ, ਹਰੇ ਵਾਲੇ ਖੇਤ 'ਚ ਹੀ ਇੱਧਰ।
ਪਤਾ ਨਹੀਂ ਕਹਿੰਦਾ ਸੀ, ਕਹਿੰਦਾ ਉੱਥੇ ਮੇਰੀ ਵੀ ਕਰਾ ਦੀ, ਪਤਾ ਨਹੀਂ ਉਧਰੇ ਕਹਿੰਦਾ ਸੀ।
ਅੱਛਾ ਅੱਛਾ, ਨਹੀਂ ਇੱਕ ਨਹੀਂ ਕਰਦੇ, ਪਹਿਲਾਂ ਲਿਖਾਉਣਾ ਪੈਂਦਾ, ਕਿਉਂ ਮਗਰ ਵੀ ਬੰਦੇ ਬੈਠੇ ਨੇ ਫਿਰ, ਠੀਕ ਨੀ? ਦਵਾਈ ਤਾਂ ਉਹਨਾਂ ਦੀ ਵੀ ਇਸੇ ਕੰਪਨੀ ਦੀ ਲਈ ਹੋਈ ਹੈ,
ਹੂੰ।
ਠੀਕ ਨੀ?
ਉਹ ਕੰਪਨੀ ਦੀ ਲੈ, ਇਹ ਤਾਂ ਸਾਲੇ ਰੁੱਕੀ ਤੋਂ ਲਿਆਉਂਦੇ ਨੇ।
ਫਿਰ ਜਿਹਦਾ ਨੰਬਰ ਪਹਿਲਾਂ ਲੱਗਿਆ ਉਹਦਾ ਫਿਰ ਨੰਬਰ ਨੰਬਰ ਦੇ ਹਿਸਾਬ ਨਾਲ ਕਰਨਾ ਪੈਂਦਾ।
ਇਹ ਤਾਂ ਰੁੱਕੀ ਤੋਂ ਲਿਆਉਂਦੇ ਨੇ। ਤਾਂ ਜਿਹੜੇ ਤਾਂ ਹਾਂ ਹਾਂ
ਇਹ ਕੰਪਨੀ ਵਾਲਿਆਂ ਦੀ ਆ ਨਾ, ਪੀ ਆਈ ਵਾਲਿਆਂ ਦੀ। ਜਿਹੜਾ ਇਹ ਕੰਪਨੀ ਦੀ ਫਿਰ ਦਵਾਈ ਲਊਗਾ, ਉਹਦੀ ਉਹਦੀ ਇਹ ਕਰ ਦਿੰਦੇ ਨੇ ਸਪਰੇਅ।
ਤਾਂ ਹੀ ਉਹ ਜੱਸੀ ਨੇ ਅੱਗੇ ਕਰਾ ਲਿਆ ਫਿਰ।
ਤਰੀਕਾ ਬਹੁਤ ਆ ਇਹਨੂੰ ਸਪਰੇਅ ਕਰਨ ਦਾ।
ਸਾਰਾ ਸਾਰਾ ਹੀ ਪਾਵਰ ਸਟੀਅਰਿੰਗ ਸਿਸਟਮ, ਪਾਵਰ ਸਿਸਟਮ ਆ ਦੇਖੋ।
ਹੂੰ, ਆ ਜਾ ਹੁਣ ਆਪਾਂ ਉਹ ਆਓ ਮਾੜਾ ਜਿਹਾ ਹੋਰ ਨਹੀਂ ਹੋਊ ਉਧਰ ਨੂੰ। ਅੱਛਾ, ਉਹ ਤੇ ਮਾੜੀ ਤਰਪਾਲ ਪਾ ਆਂਦਾ ਸਰੋਂ ਤੇ, ਮਾੜਾ ਜਿਹਾ ਇਹਨੂੰ ਕਹਿ ਦੀ ਨੀਵਾਂ ਕਰ ਦੂਗਾ ਉਧਰੋਂ।
ਇਹ ਤਾਂ ਮਿੰਟਾਂ 'ਚ ਕਰ ਦੇਣੀ ਕਰ ਦੇਣੀ ਤੇ ਪੰਪ ਚੱਕੀ ਫਿਰੀ ਜਾਣਾ ਸੀ ਆਪਾਂ ਨੇ। ਇਹਦੇ ਉੱਤੇ ਪਾਣੀ ਮਾਰਦੇ ਲਿਆ ਕੇ ਬਾਲਟੀ, ਹੋ ਬਾਲਟੀ ਪਾਣੀ ਦੀ ਸੜਕ ਤੇ ਲੈ ਜੂਗੀ ਦਵਾਈ। ਦਵਾਈ ਵਾਲੀ ਬਾਲਟੀ ਨਾਲ ਲਿਆਈ, ਦੂਈ ਲਿਆਈ। ਆਹੋ ਇੱਥੋਂ ਹੀ ਮਾਰਦੇ ਛੱਟਾਂ। ਪੰਦਰਾਂ ਕੁ ਲੀਟਰ ਤੇਲ ਪੈ ਜਾਂਦਾ ਉਹ ਕਿ ਵੀਹ ਲੀਟਰ ਜਾਂ ਛੱਬੀ ਸਤਾਈ ਲੀਟਰ ਦਾ।
ਸਤਾਈ ਲੀਟਰ ਪਿਆ।
ਹੈਂ।